ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਪਿੰਡ ਚੁਗਾਵਾਂ ਦੇ ਵਿੱਚ। ਚੁਗਾਵਾਂ ਪਿੰਡ ਆ, ਜਦੋਂ ਮੋਗੇ ਤੋਂ ਜਗਰਾਵਾਂ ਵਾਲੀ ਸਾਈਡ ਨੂੰ ਵਧੋਗੇ, ਜੀਤਵਾਲ ਵਾਲੀ ਸਾਈਡ ਨੂੰ ਵਧੋਗੇ ਤਾਂ ਮਿੱਤਰੋ ਤੁਹਾਨੂੰ ਇੱਕ ਸੈਂਟਰ ਜਿਹਦੇ ਵਿਚਾਲੇ ਜਾ ਕੇ ਨਾ ਮੋਗੇ ਵਾਲੇ ਪਾਸਿਓਂ ਅੱਠ ਕੁ ਕਿਲੋਮੀਟਰ ਦੀ ਦਸ ਦੂਰੀ ਤੈਅ ਕਰਦਿਆਂ ਮਹਿਣੇ ਨੂੰ ਜਾਂਦੀ ਇੱਕ ਸੜਕ ਮਿਲੂਗੀ, ਕੱਟ ਮਿਲੂਗਾ। ਉਹ ਕੱਟ ਤੋਂ ਥੋੜਾ ਜਿਹਾ ਅੱਗੇ ਜਾ ਕੇ ਚੁਗਾਵਾਂ ਨੂੰ ਗੇਟ ਬਣਿਆ ਹੋਇਆ, ਉਹ ਸਿੱਧੀ ਸੜਕ ਚੁਗਾਵਾਂ ਦੇ ਵਿੱਚ ਆਉਂਦੀ ਆ ਮਿੱਤਰੋ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਪਸ਼ੂ ਪਾਲਣ ਦਾ ਸ਼ੌਂਕ ਆ, ਘਰੇਲੂ ਪਰਿਵਾਰ ਦੇ ਘਰੇ ਆ। ਗਾਂ ਵਿਖਾਉਣੀ ਆ ਤੁਹਾਨੂੰ, ਘਰੋਂ ਗਾਂ ਲੈਣੀ ਚਾਹੁੰਦੇ ਆ ਨਾ, ਤੇ ਚੰਗੀ ਗਾਂ ਦੇ ਦਰਸ਼ਨ ਕਰਵਾਉਣ ਲੱਗਾ ਤੁਹਾਨੂੰ ਮਿੱਤਰੋ। ਤੀਜਾ ਸੂਆ ਸੂੰਦੀ ਹੈ ਵੀਰੇ, ਖੋਲ ਦਿਓ ਮਾੜੀ। ਤੀਜਾ ਸੂਆ ਸੂੰਦੀ ਹੈ ਇਹ ਕਰਮਾਂ ਵਾਲੀ, ਸੂਣ ਦੇ ਵਿੱਚ ਹਜੇ ਬਾਈ ਦਿਨ ਲੈ ਜੂਗੀ ਅੱਠ ਤੋਂ ਦਸ। ਤੇ ਲੇਵੇ ਲੂਵੇ ਦੀ ਤਿਆਰੀ ਪੂਰੀ ਜ਼ਬਰਦਸਤ ਬਣਾਉਂਦੀ ਆ ਬਾਈ ਆਂਦਾ ਵੀ, ਬਾਕੀ ਗਾਂ ਵੀ ਦੱਸਦੀ ਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਬਾਈ। ਤੇ ਬਾਈ ਤੋਂ ਤੇਈ ਕਿਲੋ ਦੁੱਧ ਨਾਰਮਲ ਸੇਵਾ ਤੇ ਜਿਹੜਾ ਘਰੇ ਸੇਵਾ ਦੇ ਉੱਤੇ ਬਾਈ ਨੇ ਚੋਇਆ ਹੋਇਆ ਇਹਦੇ ਥੱਲੋਂ, ਕਰਮਾਂ ਵਾਲੀ ਦੇ ਥੱਲੋਂ। ਅਡਰ ਉਡਰ ਦੀ ਕੁਆਲਿਟੀ ਵੱਲੋਂ ਵੈਸੇ ਵੀ ਗਾਂ ਮੰਨ ਲਓ ਟੈਂਪਰੇਚਰ ਓਕੇ ਰਹਿੰਦੀ ਆ ਜਮਾਂ, ਬਰੀਡ ਵਾਈਜ਼ ਬਹੁਤ ਚੰਗੀ ਆ, ਘਰਾਣਾ ਟਿਕਾਣਾ ਗਾਂ ਦਾ ਬਹੁਤ ਚੰਗਾ। ਥਣ ਦਾ ਸਾਈਜ਼ ਤੁਸੀਂ ਦੇਖ ਲਓ, ਮੁੱਠੀ ਵਾਲਾ ਤੇ ਪੂਰਾ ਬੰਬ ਥਣ ਆ। ਹਜੇ ਇਹ ਵੇਖ ਲਓ ਵੀ ਥੱਲੋਂ ਤਾਂ ਪਈ ਐ ਕਰਮਾਂ ਵਾਲੀ ਲੋਲੀ ਪੋਲੀ, ਤੇ ਜਦੋਂ ਇਹਨੇ ਬਣਾ ਲਿਆ ਨਾ ਲੇਵਾ ਮਿੱਤਰੋ, ਤੇ ਉਦੋਂ ਕਹਿੰਦੇ ਆ ਰਿਕਾਰਡ ਤੋੜ ਦੂਗੀ ਵੀ। ਕਹਿਣ ਕਹਿਣ ਤੋਂ ਭਾਵ ਇਹ ਆ ਵੀ ਮਿੱਟੀ ਦੀ ਟਰਾਲੀ ਲਵਾਉਣ ਵਾਲਾ ਜੁਗਾੜ ਆ ਇਹਦੇ ਥੱਲੇ, ਕਰਮਾਂ ਵਾਲੀ ਦੇ ਥੱਲੇ। ਤੇ ਗਾਂ ਦੀ ਬਰੀਕੀ ਬਰੂਕੀ ਬਹੁਤ ਚੰਗੀ ਆ, ਜੇ ਕਿ ਪੂਰੀ ਸੇਵਾ ਕਰ ਲੂਗਾ ਨਾ ਬਾਈ ਤੇ ਦੁੱਧ ਬਾਹਲਾ ਨਹੀਂ ਤਾਂ ਬਾਈ ਚੌਵੀ ਪੱਚੀ ਕਿਲੋ ਗਾਂ ਦੇਈ ਜਾਊਗੀ ਟੌਰਾਂ ਨਾਲ, ਕਿਉਂਕਿ ਗਾਂ ਦਾ ਥਣ ਦਾ ਡਿਜ਼ਾਈਨ ਬਹੁਤ ਚੰਗਾ, ਗਾਂ ਦਾ ਹੁਸਨ ਤੇ ਗਾਂ ਦੀ ਬਿਊਟੀ ਬਹੁਤ ਕਮਾਲ ਆ। ਤੇ ਤੀਜਾ ਸੂਆ ਸੂੰਦੀ ਹੈ ਵੀਰੇ, ਸੀਮਨ ਕਿਹੜਾ ਲਵਾਤਾ ਸੀ ਐਤਕੀ ਨੂੰ?
ਐਚ ਐਫ ਹੀ ਆ ਬਾਈ।
ਐਚ ਐਫ ਚੰਗਾ ਹੀ ਲੱਗਿਆ ਹੋਇਆ, ਐਚ ਐਫ ਦਾ ਚੰਗਾ ਸੀਮਨ ਹੀ ਲੱਗਿਆ ਹੋਇਆ ਇਹਨੂੰ ਕਰਮਾਂ ਵਾਲੀ ਨੂੰ ਮਿੱਤਰੋ। ਦਿਨ ਅੱਠ ਤੋਂ ਦਸ ਲੈ ਜੂਗੀ, ਬਾਰਾਂ ਲਿਜਾ ਸਕਦੀ ਆ, ਪੰਜ ਨਹੀਂ ਲੈਂਦੀ ਹੈ ਮੈਂ ਕਹਿ ਦਿੰਦਾ, ਕਿਉਂਕਿ ਗਾਂ ਦੀ ਹਜੇ ਤਿਆਰੀ ਕਰਨੀ ਸ਼ੁਰੂ ਕਰ ਲਈ ਆ ਮਿੱਤਰੋ। ਤੇ ਬਾ ਕਮਾਲ ਲੇਵਾ ਬਣਾ ਕੇ ਸੂੰਦੀ ਆ ਬਾਈਆਂ ਦਾ। ਤੇ ਫਿਰ ਬਾਈ ਦੁੱਧ ਨੂੰ ਬਹੁਤ ਖਰੀ ਆ, ਲੰਬੀ ਬਹੁਤ ਆ ਗਾਂ। ਤੁਸੀਂ ਇਹਦੀ ਲੰਬਾਈ ਵੇਖੋ ਕਿਰਾਂ ਦੀ ਮਿੱਤਰੋ, ਲੰਬਾਈ ਦੇ ਵਿੱਚ ਪੂਰੀ ਚੰਗੀ ਲੰਬੀ ਗਾਂ, ਮਤਲਬ ਉੱਚਾ ਉਚਾਈ ਵਾਲੇ ਪੱਖ ਨੂੰ ਥੋੜੀ ਜਿਹੀ ਆਪਾਂ ਨਰਮ ਗਿਣ ਲੈਂਦੇ ਆ, ਤੇ ਲੰਬਾਈ ਵਾਲੇ ਪੱਖ ਨੂੰ ਤਾਂ ਫਿਰ ਕਰਮਾਂ ਵਾਲੀ ਰੇਲ ਗੱਡੀ ਦਾ ਇੰਜਣ ਹੀ ਕਹਿ ਸਕਦੇ ਆ ਆਪਾਂ। ਰੇਟ ਇਹਦਾ ਪਚਾਸੀ ਹਜ਼ਾਰ ਰੁਪਈਆ ਵਾ, ਉਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ ਮਿੱਤਰੋ। ਘਰੇ ਗਾਂ ਖੜੀ ਆ, ਚੁਗਾਵਾਂ ਪਿੰਡ ਦੇ ਵਿੱਚ ਖੜੀ ਹੋਈ ਆ, ਚੁਗਾਵਾਂ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਨੰਬਰ ਬਾਈ ਦਾ ਨੋਟ ਕਰ ਲਓ, ਜਿਹੜੇ ਨੰਬਰ ਤੇ ਤੁਸੀਂ ਬਾਈ ਨਾਲ ਕਰਨੀ ਆ ਮਿੱਤਰੋ ਗੱਲਬਾਤ, ਤੇ ਆਪਾਂ ਨੰਬਰ ਤੁਹਾਨੂੰ ਮੈਂ ਦੱਸ ਦਿੰਦਾ ਬਾਈ ਦਾ, ਅਠਾਨਵੇਂ ਸੱਤ ਸੌ ਬਾਹਠ ਸੰਤਾਲੀ ਚਾਰ ਇਕਤਾਲੀ, ਅਠਾਨਵੇਂ ਸੱਤ ਸੌ ਬਾਹਠ ਸੰਤਾਲੀ ਚਾਰ ਇਕਤਾਲੀ, ਅਠਾਨਵੇਂ ਸੱਤ ਸੌ ਬਾਹਠ ਸੰਤਾਲੀ ਚਾਰ ਇਕਤਾਲੀ, ਅਠਾਨਵੇਂ ਸੱਤ ਸੌ ਬਾਹਠ ਸੰਤਾਲੀ ਚਾਰ ਇਕਤਾਲੀ ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ।